ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਵੱਢਣ ਦੇ ਜੀ ਮੱਕੀ ਫੇਰ ਅੱਜ ਤੇਰਾਂ ਅਠਾਹਠ ਤੇ ਵਧੀਆ ਜੀ। ਹੁਣ ਤੇ ਆਹ ਵੇਖ ਲਓ ਛੱਲੀਆਂ ਦੇ ਕੀ ਹਾਲ ਹੋਏ ਪਏ ਜੀ, ਵਿੱਚੋਂ ਮੁੜ ਵੀ ਗਈਆਂ ਛੱਲੀਆਂ। ਤੇ ਹਾਲੇ ਨਾ ਬੰਨੇ ਫੇਰਾ ਲਾਉਂਦੇ ਆ, ਮੱਕੀ ਨਾ ਪਰੇ ਨੂੰ ਡਿੱਗੀ ਜਿਆਦੀ। ਤੇ ਇਹ ਹੁਣ ਨਾ ਦੂਸਰੇ ਰੋਗ ਵੱਢੀ ਜਾਵਾਂਗੇ ਜੀ, ਜਿਵੇਂ ਜਿਹੜੇ ਬੰਨੇ ਮਸ਼ੀਨ ਆ ਨਾ, ਉਧਰੋਂ ਐ ਨੂੰ ਮਸ਼ੀਨ ਆਊਗੀ, ਫਿਰ ਨੁਕਸਾਨ ਨਹੀਂ ਕਰਦੀ। ਜੇ ਐ ਨੂੰ ਸਿੱਧੀ ਜਾਂਦੀ ਆ ਨਾ, ਫਿਰ ਨੁਕਸਾਨ ਜ਼ਿਆਦਾ ਕਰਦੀ, ਕਿਉਂ ਮੱਕੀ ਉੱਲਰੀ ਹੋਣ ਨੂੰ। ਤੇ ਛੱਲੀ ਤੁਸੀਂ ਵੇਖ ਲਓ ਇਹਦੀ, ਲਗਭਗ ਆਵੇ ਟੇਢੀਆਂ ਹੀ ਹੋ ਗਈਆਂ ਛੱਲੀਆਂ, ਪੂਰੀ ਪਕਾਈ ਜੀ ਮੱਕੀ ਇਹ। ਇਹ ਬਿਜਾਈ ਜੇ ਸਤਾਈ ਜਨਵਰੀ ਦੀ। ਕਈ ਭਰਾ ਜਿਵੇਂ ਫਰਵਰੀ ਵਾਲੀਆਂ ਮੱਕੀਆਂ ਵੱਢੀ ਜਾਂਦੇ ਆ, ਤੇ ਬਾਰੇ ਸਤਾਈ ਜਨਵਰੀ ਦੀ ਬਿਜਾਈ ਜੇ ਵੇਖ ਲਓ ਤੁਸੀਂ, ਸਤਾਈ ਜਨਵਰੀ ਵਾਲੀ ਬਿਜਾਈ ਜਿਹੜੀ ਉਹ ਵੱਢਣ ਦੇ ਹਲੇ। ਫਰਵਰੀ ਵਾਲੀ ਸਾਡੇ ਕੋਲ ਹੈਗੀ ਮੱਕੀ, ਉਹ ਥੱਲੇ ਉਧਰ ਗਾੜੀ, ਉਹ ਨਹੀਂ ਵੱਢਣੀ ਹਲੇ। ਇੱਧਰ ਮਗਰ ਉਹ ਆਪਾਂ ਵੱਢਾਂਗੇ ਖਲੋ ਕੇ ਹਲੇ। ਫਰਵਰੀ ਵਾਲੀ ਜਿਹੜੀ ਬਿਜਾਈ ਆ, ਉਹ ਦਸ ਦਿਨ ਖਲੋ ਕੇ ਵੱਢਣੀ, ਉਹ ਵੀ ਜਿਵੇਂ ਛੱਲੀ ਇਦਾਂ ਮੁੜਨ ਲੱਗ ਪਈ ਨਾ, ਫਿਰ ਵੱਢਾਂਗੇ। ਝਾੜ ਤੇ ਫਿਰ ਹੀ ਨਜ਼ਾਰੇ ਆਉਂਦੇ ਜਦੋਂ ਛੱਲੀ ਇਦਾਂ ਮੁੜਨ ਲੱਗਦੀ।